ਨਗਰ ਕੌਂਸਲ Goraya ਦੀਆਂ ਚੋਣਾਂ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਪੇਪਰ ਦਾਖਲ ਕਰਵਾਏ ਗਏ ਹਨ, ਉੱਥੇ ਹੀ ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਤੇਰਾਂ Boparai ਤੋਂ ਵਾਰਡ ਵਾਸੀਆਂ ਨੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹੋਏ ਵਾਰਡ ਨੰਬਰ ਇੱਕ ਤੋਂ ਮਨਜੀਤ ਕੌਰ ਅਤੇ ਵਾਰਡ ਨੰਬਰ ਤੇਰਾਂ ਤੋਂ ਕੰਚਨ ਬਾਲਾ ਦੇ ਉਮੀਦਵਾਰ ਵਜੋਂ ਪੇਪਰ ਦਾਖਲ ਕਰਵਾਏ। ਉਹਨਾਂ ਕਿਹਾ ਕਿ ਇਹਨਾਂ ਵਾਰਡਾਂ ਤੋਂ ਉਮੀਦਵਾਰ ਜਿੱਤ ਕੇ ਵਾਰਡਾਂ ਦਾ ਵਿਕਾਸ ਕਰਵਾਉਣਗੇ। ਇਸ ਮੌਕੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਸਮਰਥਕ ਹਾਜ਼ਰ ਸਨ।
Goraya ਨਗਰ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਵਾਰਡ ਨੰਬਰ ਇੱਕ ਅਤੇ ਵਾਰਡ ਨੰਬਰ ਤੇਰਾਂ ਦੇ ਸਾਰੇ ਹੀ ਨਗਰ ਨਿਵਾਸੀਆਂ ਨੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹੋਏ ਇੱਕ ਮਤ ਹੋ ਕੇ ਵਾਰਡ ਨੰਬਰ ਇੱਕ ਅਤੇ ਤੇਰਾਂ ਦੇ ਵਿੱਚੋਂ ਸਾਂਝੇ ਤੌਰ ਦੇ ਉੱਤੇ ਇੱਕ ਭੈਣ ਜੀ ਮਨਜੀਤ ਕੌਰ ਅਤੇ ਇੱਕ ਭੈਣ ਜੀ ਕੰਚਨ ਬਾਲਾ ਦੋਵਾਂ ਨੂੰ ਨਾਮਜ਼ਦ ਕੀਤਾ ਹੈ ਅਤੇ ਅਸੀਂ ਅੱਜ ਇੱਥੇ ਪੇਪਰ ਭਰਨ ਆਏ ਹਾਂ। ਸਾਰੇ ਹੀ ਨਗਰ ਵੱਲੋਂ ਬਹੁਤ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ ਅਤੇ ਆਸ ਕਰਦੇ ਹਾਂ ਕਿ ਇਹ ਜਿਹੜੀ ਸਰਬ ਸਾਂਝੀਵਾਲਤਾ ਵਾਲਾ ਸੁਨੇਹਾ ਹੈਗਾ ਆ, ਇਹ ਉਹਨਾਂ ਲੋਕਾਂ ਦੇ ਖਿਲਾਫ ਜਾਂ ਉਹਨਾਂ ਦੇ ਵਿਰੁੱਧ ਇੱਕ ਮਹਾਜ ਬਣ ਕੇ ਖੜੇਗਾ ਜਿਹੜਾ ਕਿ ਹਮੇਸ਼ਾ ਹੀ ਕਿਸੇ ਨਾ ਕਿਸੇ ਕਾਰਨ ਦੇ ਕਰਕੇ ਸਰਬ ਸਾਂਝੀਵਾਲਤਾ ਦਾ ਅਤੇ ਵਿੱਚ ਅੜਿੱਕਾ ਡਾਹੁੰਦੇ ਹਨ। ਅਤੇ ਬਹੁਤ ਉਮੀਦ ਹੈ ਕਿ ਵੀ ਆਪਾਂ ਸਾਰੇ ਜਣੇ ਬਹੁਤ ਹੀ ਚੰਗੇ ਮਾਰਜਨ ਦੇ ਨਾਲ ਇਹ ਦੋ ਹੀ ਸੀਟਾਂ ਜਿੱਤ ਕੇ Boparai ਦੇ ਵਾਰਡ ਨੰਬਰ ਇੱਕ ਅਤੇ ਤੇਰਾਂ ਦਾ ਬਹੁਤ ਬਹੁਪੱਖੀ ਵਿਕਾਸ ਜਿਹੜਾ ਹੈਗਾ ਆ ਉਹ ਕਰ ਪਾਵਾਂਗੇ। ਬੱਚਿਆਂ ਦੀਆਂ ਸਿੱਖਿਆ, ਖੇਡ ਸੁਵਿਧਾਵਾਂ ਅਤੇ ਹੋਰ ਜਿਹੜੇ ਮੌਲਿਕ ਅਧਿਕਾਰ ਵਾਲੀਆਂ ਬੇਸਿਕ ਸਹੂਲਤਾਂ ਹਨ, ਉਹ ਸਾਰਿਆਂ ਲਈ ਜਿਹਨਾਂ ਲਈ ਬਹੁਤ ਬਹੁਤ ਖੱਜਲ ਹੋਣਾ ਪੈਂਦਾ ਹੈ ਲੋਕਾਂ ਨੂੰ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਹੈਗਾ ਆ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਉਹ ਪ੍ਰਦਾਨ ਕਰ ਪ੍ਰਦਾਨ ਕਰ ਸਕੀਏ। ਧੰਨਵਾਦ।